ਇਹ ਨੁਗਰਾ ਤਾਂ ਇੰਨੇ ਕਿਤੇ ਹੀ ਚੱਕਿਆ ਜਾਂਦਾ ਆ, ਕਸਰ ਆ ਜੇ ਕੋਈ। ਹੁਣ ਪੰਜ ਪਾਇਆ ਤੇ ਉਧਰ ਸੀ ਪੌਣੇ ਪੰਜ ਤੇ ਇਹ ਤਾਂ ਗਿਆਰਾਂ ਦੱਸੀ ਜਾਂਦੀ ਹੈ।
ਹਾਂ। ਹੂੰ। ਅੱਛਾ, ਕਿੰਨੀ ਹੋ ਗਈ?
ਫਰਕ ਹੁੰਦਾ, ਮੈਂ ਤੈਨੂੰ ਆਣਾ ਇਹ ਨਹੀਂ ਸਹੀ ਦੱਸ ਦੂੰਗਾ।
ਅੱਛਾ।
ਇਹ ਡੀ ਆਈ ਹੁੰਦਾ ਤਾਂ ਸਿਰੇ ਤੇ ਲੱਗ ਜਾਣਾ ਇਹਨੇ। ਹੁੱਕ ਵੇਖੋ, ਪੈ ਗਈ ਨਾ ਜਾਵੜਾ। ਮੈਂ ਵੀ ਯਾਰ ਜਦੋਂ ਰੱਖਣਾ ਸੀ ਉਦੋਂ ਇੰਨੀ ਠੰਡ ਨਹੀਂ ਸੀਗੀ ਯਾਰ, ਅੱਜ ਤਾਂ ਆਏ ਹੱਥ ਸੁੰਨੀ ਸੁੰਨ ਹੋਈ ਜਾਂਦੇ ਬਾਈ ਯਾਰ। ਥੋੜਾ ਜਿਹਾ ਮੈਂ ਮਾੜਾ ਵੀਡੀਓ ਸ਼ੂਟ ਕਰ ਲਾਂ, ਵੀਡੀਓ ਸ਼ੂਟ। ਹਾਂ ਆ ਸਾਰੇ ਬਾਬੇ ਓਰੀਜਨਲ ਹੀ ਸੀਗੇ ਫਿਊਜ਼, ਪਰ ਇਹ ਕੰਮ ਛੱਡੀ ਬੈਠੇ ਸੀ ਹੁਣ, ਤੇ ਇਹ ਫਿਰ ਹੁਣ ਵਿੱਚੋਂ ਕੁਛ ਡਾਇਰੈਕਟ ਕਰਨੇ ਪਏ ਆ। ਵਾਇਰਿੰਗ ਵੂਰਿੰਗ ਸਾਰੀ ਹੁਣ ਤਾਂ ਨਾਲ ਦੀ ਸੀ, ਪਰ ਇਹ ਸੁੱਕੀ ਪਈ ਸੀ, ਯਾਨੀ ਇਹ ਸਾਰੀ ਕਰਨੀ ਪੈ ਗਈ ਤਕਰੀਬਨ, ਸਾਰੀ ਇਉਂ ਹੀ ਹੋ ਗਈ ਲਾਈਟਾਂ ਲੂਟਾਂ ਚਲਾਉਣ ਵਾਸਤੇ। ਲਓ ਜੀ, ਹੁਣ ਤੁਹਾਨੂੰ ਦਿਖਾਉਣੇ ਆ ਝੋਨਾ ਆਪਣਾ ਬਾਸਮਤੀ, ਤੇ ਦੂਜਾ ਕੱਲ੍ਹ ਵਾਲੀ ਵੀਡੀਓ 'ਚ ਦੇਖਿਆ ਹੋਣਾ ਤੁਸੀਂ ਮੋਟਾ ਤਾਂ ਇਹਦੇ ਵਾਂਗੂ, ਐਰੀ ਵਾਲੇ ਝੋਨੇ ਵਾਂਗੂ। ਤੇ ਇਦੋਂ ਪਹਿਲਾਂ ਇਲੈਕਟ੍ਰੀਸ਼ਨ ਦਾ ਕੰਮ ਜਿਹਾ ਕਰਾਇਆ ਟਰੈਕਟਰ ਦਾ, ਤੇ ਹੁਣ ਜਾਵਾਂਗੇ ਬੀਜ ਕਢਾਉਣ ਸਟੋਰ 'ਚੋਂ। ਤੇ ਨਹਿਰਾਂ ਦੇਖ ਲਓ ਹਾਂ, ਵਾਹਣ ਵੀ ਵੱਧ ਹੋ ਸਕਦੇ, ਬਾਕੀ ਨਵੇਂ ਵਾਹਣਾਂ 'ਚ ਜਿੱਥੇ ਪਹਿਲੀ ਵਾਰੀ ਝੋਨਾ ਲੱਗਦਾ ਉਹ ਵੱਧ ਆ, ਪੰਜ ਸੱਤ ਸਾਲ ਦਸ ਸਾਲ ਫਰਕ ਪੈਂਦਾ। ਜਿਵੇਂ ਆਹ ਵਾਹਣਾ ਜਾਣਾ ਵੀਹ ਵੀਹ ਤੀਹ ਤੀਹ ਸਾਲ ਹੋ ਗਏ ਝੋਨਾ ਲੱਗਦੇ ਨੇ, ਇੱਥੇ ਕੀ ਬਣਨਾ। ਇਹ ਉਹਨਾਂ ਕੀ ਬੈਠਾ, ਮੈਂ ਤਾਂ ਨਾ ਕਿ ਹੋਰ ਵੀ ਬਹਿੰਦਾ ਜਾਂਦਾ ਯਾਰ।
ਹੋਰ ਤਾਂ ਕਿਹੜਾ ਹੁਣ ਤਾਂ ਬੈਠਾ ਜਿਹਾ ਲੱਗਦਾ ਹੀ ਘਰ ਨਹੀਂ। ਆਹ ਕਿਹੜਾ ਇੱਧਰ ਝੋਨਾ ਚ ਬੈਠਾ। ਆਹ ਤੇ ਸਾਈਕਲ ਤੇ। ਇਹਨੂੰ ਕੀ ਹੋ ਸਕਦਾ ਝੋਨੇ ਦਾ?
ਆਹ ਡਿੱਗ ਪਿਆ ਬਾਬਿਓ ਓਨਾ ਹੀ। ਚਲੋ ਕੋਈ ਨਹੀਂ, ਇਹ ਇੰਨਾ ਵੀ ਕਿਰਦਾ ਘੱਟ ਹੁੰਦਾ ਇਹਦਾ, ਬਸ ਨੁਕਸਾਨ ਉੱਥੇ ਹੀ ਹੋਊਗਾ ਜਿੱਥੇ ਕਟਰ ਵੱਢੂਗਾ। ਇਹ ਜਾ ਪੈਣਾ ਤਿੰਨ ਕਿੱਲੇ ਥਾਂ ਹੀ ਜਾ ਪੈਣਾ ਮੌਜ ਨਹੀਂ। ਉਹ ਪੀਲਾ ਫੂਸਾ ਡਿੱਗਿਆ, ਆਹ ਫੂਸਾ ਚੁਤਾਲੀ ਹੈ, ਇਹ ਤਾਂ ਇੱਕ ਅੱਧੀ ਦੋਗੀ ਬੈਠੀ ਹੈ। ਇਹ ਸਾਰੇ ਖੜੇ ਆ।
ਲੈ ਵੀ ਵੀਰੋ, ਪਾਰਾ ਡਿੱਗਿਆ ਸੀ ਇੱਥੋਂ ਵੀ, ਤੇ ਗਾਂਹ ਇੱਕ ਹੋਰ ਤੁਹਾਨੂੰ ਅਗਲੇ ਪਾਸੇ ਦਿਖਾਉਂਦੇ। ਇਹ ਸਤਾਰਾਂ ਅਠਾਰਾਂ ਆਹ ਕਿਸੇ ਦਾ ਹੋਰ ਆ, ਇਹ ਨਹੀਂ ਆਪਣਾ। ਇਹ ਜਿਹੜੀ ਵੀਡੀਓ ਬਣਾ ਰਹੇ ਆ, ਇਹ ਆਪਾਂ ਜਿਵੇਂ ਅੱਜ ਬਣਾ ਰਹੇ ਆ ਤੇ ਕੱਲ ਨੂੰ ਪਾਵਾਂਗੇ, ਇੱਕ ਦਿਨ ਦਾ ਫਰਕ ਰਹਿੰਦਾ, ਜ਼ਿਆਦਾ ਨਹੀਂ। ਡੇਲੀ ਦੀ ਡੇਲੀ ਨਹੀਂ ਪੈਂਦੀ, ਕਿਉਂ ਕੰਮਕਾਰ ਬਹੁਤ ਹੋ ਜਾਂਦੇ। ਬਾਕੀ ਆਹ ਪਈਆਂ ਦੀ ਆਪਾਂ ਵੀਡੀਓ ਪਾਉਂਦੇ ਰਹਿੰਦੇ ਤੁਹਾਨੂੰ ਤੁਹਾਨੂੰ ਪਛਾਣ ਆ ਗਈ ਹੋਣੀ ਜਿਹੜੇ ਵੀਰ ਪੱਕੇ ਵਹਿੰਦੇ। ਤੇ ਆਹ ਵੇਖ ਲਓ ਬੱਗੀ ਮੁੰਜਰ, ਬੱਗੀ ਜਾਂ ਇਹਨੂੰ ਕੀ ਕਹਿ ਸਕਦੇ ਆ, ਚਿੱਟੀ ਮੁੰਜਰ ਕਹਿ ਦਿੰਦੇ ਆ। ਤੇ ਗੋਭ ਦੀ ਖਾਧੀ ਆ ਇਹ ਸੁੰਡੀ ਦੀ। ਸੁੰਡੀ ਹੈਰੀ ਏਦਾਂ ਹੁਣ ਵੀ ਸੀਗੇ ਜਿੱਦੇ ਸਪਰੇਅ ਕਰੀਏ, ਵੇਖ ਲਾ ਤੂੰ ਵਿੱਚ ਫਿਰੇ।
ਹੂੰ।
ਆਹ ਦੇਖ ਲਓ ਜੀ, ਆਹ ਕੱਦ ਠੀਕ ਹੈ, ਬਾਹਲਾ ਮਾੜਾ ਨਹੀਂ ਰਿਹਾ ਤੇ ਪਰ ਨਾ ਡਿੱਗਣ ਵਾਲਾ।
ਕੱਦ ਦਾ ਇੱਕ ਯਾਰ ਵੀ ਚੰਗਾ ਕੱਦ ਝੋਨੇ ਦਾ।
ਆਹ ਜਿਹੜੀਆਂ ਗੋਭਾਂ ਸੁੱਕੀਆਂ, ਇਹ ਹੁਣ ਤਾਂ ਹੀ ਸੁਕਾਈ ਗਈ ਆ ਉਹ, ਵੇਖ ਲਾ ਤੂੰ।
ਹੂੰ।
ਪਹਿਲਾਂ ਇੱਕ ਤਾਂ ਹੋ ਗਿਆ ਪਹਿਲਾਂ ਸੁੰਡੀ, ਪਿਛਲੀ ਵਾਰੀ ਆਹ ਵੀ ਸੀਗਾ, ਇਹ ਵੀ ਓਨਾ ਹੀ ਡਿੱਗਿਆ ਜੀ। ਆਹ ਬਾਹਲਾ ਡਿੱਗਿਆ ਸੀ ਆਹ ਥਾਂ ਤੋਂ ਵੇਖ ਕੇ ਤਾਂ। ਤੇ ਬਾਕੀ ਇੱਕ ਹੋਰ ਤੁਹਾਨੂੰ ਦੱਸੀਏ ਵੀ ਡੱਕੇ ਲਾਉਣ ਲੱਗੇ ਤੇ ਆਪਣੇ ਬੰਦੇ ਨੇ ਵੇਖ ਲਓ ਛੱਬੀ ਦੇ ਲਾ ਦੇ ਵਿੱਚ। ਹੁਣ ਇਹ ਖੱਟੇ ਜਿਹੇ ਹੋ ਚੱਲੇ, ਇਹ ਵੀ ਸੱਚ ਵਢਾਉਣ ਲਾਵਾਂ ਹਨਾ ਬੰਦਾ ਮੈਂ, ਇਹਦਾ ਸਾਰਾ ਬੀ ਕੁਆਲਿਟੀ ਖਰਾਬ ਕਰ ਦੂਗਾ ਝੋਨੇ ਦੀ। ਇਹ ਇਹ ਬਸ ਸਾਈਡਾਂ ਸਾਈਡਾਂ ਤੇ ਆ, ਜਿਵੇਂ ਉਹ ਉੱਥੇ ਪਈ ਨਾ, ਵਿੱਚ ਵੁੱਚ ਤਾਂ ਲਾਏ ਨਹੀਂ, ਜਾਂ ਆਹ ਹੈਂ ਨਹੀਂ ਨਹੀਂ ਵਿੱਚ ਨਹੀਂ ਲਾਏ, ਘੇਰੇ ਨਾ ਹੈਗੇ ਮਾੜੇ ਮੋਟੇ।
ਵਿੱਚ ਵੀ ਲਾਏ ਆ? ਘੇਰੇ ਨਾਲ ਹੈਗੇ ਆ? ਇਹ ਤਾਂ ਫਿਰ ਗੇਰਾ ਹੀ ਪਊ।
ਟਰਾਲੀ ਦੇ ਕੇ ਘਾਲ ਦਿਆਂਗੇ, ਵੜ ਵੜ ਸਿੱਟੀ ਆ। ਇਹਦੇ 'ਚ ਵੀ ਆ, ਉਹ ਚਾਰਾਂ ਕਿੱਲਿਆਂ 'ਚ ਵੀ ਆ, ਥੋੜ੍ਹਾ ਹੀ ਨਹੀਂ ਕੰਮ। ਬਾਈ ਜੀ ਹੋਰਾਂ ਦੇ ਟੌਪ ਦੇ ਆ। ਕਿਸੇ ਦੀ ਪਨੀਰੀ 'ਚ ਬਿਠਾਇਆ ਸੀ ਯਾਰ ਨੀਟੇ ਦੀ 'ਚ, ਮੈਂ ਕਿਹਾ ਉੱਥੋਂ ਪਨੀਰੀ ਪੱਟ ਲਿਆ, ਉਹ ਉਹਨੇ ਜਾ ਕੇ ਲਵੀ ਜੀ ਵੇਖ ਕੇ ਤੇ ਛੱਬੀ 'ਚ ਹੀ ਬਹਿ ਗਿਆ। ਜਿਵੇਂ ਇੱਥੇ ਹੈਗੇ ਆ ਵੀ ਛੱਬੀ ਦੇ, ਇੱਕ ਹੋਰ ਏ। ਊਂ ਤਾਂ ਝੋਨਾ ਖੜਾ, ਜੇ ਕਿਤੇ ਹੋਇਆ ਵੀ ਡੱਕਾ ਤਾਂ ਮੇਰੇ ਹਿਸਾਬ ਦੇ ਤਾਂ ਥੱਲੇ ਹੀ ਭਰ ਜਾਣੇ ਆ। ਐਦੋਂ ਜਿੱਦੇ ਨਿਸਰਿਆ ਉਹਦੇ ਬੱਗੀਆਂ ਮੁੰਜਰਾਂ ਘੱਟ ਸੀ, ਤੇ ਜਿੱਦੇ ਮੰਨ ਲਓ ਇਹ ਹੁਣ ਜਿਵੇਂ ਗੈਪ ਪੈ ਗਿਆ, ਦਿਨ ਪੈ ਗਏ, ਹੁਣ ਇਹਨੇ ਜ਼ਿਆਦਾ ਸੁਕਾ ਤੀ। ਆਹ ਵੇਖੋ ਤੁਸੀਂ, ਆਹ ਪਹਿਲਾਂ ਦੀ ਨਹੀਂ ਸੁੱਕੀ ਮੁੰਜਰ, ਇਹ ਚਾਹੇ ਮੜੀ ਦਾਣਿਆਂ 'ਚ ਜਾਨ ਆ, ਇਹ ਬਾਅਦ 'ਚ ਸੁਕਾਂਗਾ। ਬਹੁਤ ਅਟੈਕ ਤਕੜਾ ਈ।
ਆ ਛੱਬੀ ਵੇਲਾ ਮਗਰੋਂ ਲਾਈ ਨਾਲ ਹੀ ਆ ਗਏ। ਇਹਨਾਂ ਨੇ ਯਾਰ ਬੜੀ ਛੇਤੀ ਵੱਢਿਆ ਵੇ, ਇਹਨਾਂ ਨੇ ਵੱਢਤਾ ਯਾਰ ਹਨਾ, ਕਮਾਲ ਹੀ ਕਰਤੀ।
ਹਾਂ, ਇਹ ਕਦੋਂ ਵੱਢ ਕੇ।
ਇਹ ਆਪਣੇ ਤਾਂ ਦੋ ਚਾਰ ਦਿਨ ਪਹਿਲਾਂ ਲੱਗਿਆ ਬਸ। ਆਪਣਾ ਯਾਰ ਸਾਲਾ ਲੇਟ ਆ ਯਾਰ ਹਨਾ। ਆਪਣਾ ਦਾ ਭਰਾਵਾ ਪਹਿਲਾਂ ਨਹੀਂ ਤੋਲਦਾ ਹੁੰਦਾ ਪੰਦਰਾਂ ਪੰਦਰਾਂ ਦਿਨ, ਹੁਣ ਕੀ ਤੋਲਣਾ। ਇੱਥੇ ਉਹਦੇ ਮੈਂ ਵੀ ਫੱਟੀਆਂ ਫੁੱਟੀਆਂ ਪੱਕੀਆਂ ਕਰਕੇ ਗਿਆ ਪੂਰੇ ਸ਼ੌਂਕ ਨਾਲ। ਆ ਹਰਾ ਯਾਰ ਹਜੇ ਕੱਢਦਾ ਹਜੇ ਦਿਨ ਹਨਾ।
ਹਾਂ, ਉਹ ਬਈ ਦੂਜਾ ਕਰਦਾ ਸੀ ਵਿੱਚ। ਪੰਜ ਵੀ ਆ, ਪੰਜ ਵੀ ਏ ਵੰਸ਼।
ਪੰਜ ਵੀ।
ਇਕੱਤੀ, ਪੱਚੀ, ਛੱਬੀ, ਪੀਲਾ ਬੂਸਾ ਝੋਨੀ।
ਅੱਛਾ, ਰਲੇ ਵਾਲੇ ਆ ਵੀ।
ਇਹ ਜੇ ਕਿਸੇ ਨੂੰ ਚਾਹੀਦਾ ਹੋਵੇ ਦੇ ਦਾਂਗੇ, ਜਿਹੜਾ ਵੀ ਚਾਹੀਦਾ ਹੋਵੇ ਚੁੱਕ ਕੇ ਲੈ ਜਾਓ, ਦੇ ਦਾਂਗੇ।
ਠੀਕ ਆ, ਪੰਜ ਵੀ ਐ ਜਾਮਣ ਕਹਿੰਦਾ ਵਿੱਚ ਇਹਦੇ। ਇੱਥੇ ਸਟਿੱਕਰ ਦੀ ਵੀਡੀਓ ਬਣਾਉਣ ਆਏ ਸੀ, ਉਹ ਸਟਿੱਕਰ ਦੀ ਵੀਡੀਓ ਮੰਗੀ ਸੀ ਹੈਰੀ ਤੋਂ ਕਿਸੇ ਨੇ, ਤਾਂ ਕਰਕੇ ਨਾਲ ਦੇ ਪਿੰਡ ਦੇ ਬੰਦੇ ਆਪਣੇ ਲਿਹਾਜੀ ਮਿੱਤਰ ਹੀ ਆ ਹੈਰੀ ਦੇ ਨਾਲ ਨੂਲ ਪੜ੍ਹੇ ਆ ਮੁੰਡੇ ਸਾਰੇ। ਇਹ ਆਪਣਾ ਵਾਹਣ ਵੀ ਇੱਥੋਂ ਉਹ ਰਹਿ ਗਿਆ ਸ਼ੇਲਰ ਕੋਲੇ। ਆ ਵੇ ਕਰੀ ਜਾਂਦਾ ਸ਼ੂਟਿੰਗਾਂ ਭੁੱਲਰ ਫਾਰਮ ਦੀਆਂ। ਪੰਜ ਛੇ ਵੀਰ ਵਾਲੇ ਪਏ ਆ, ਕਹਿੰਦਾ ਜੇ ਕਿਸੇ ਨੇ ਲੈਣਾ ਹੋਵੇ ਤਾਂ ਦੇ ਦਿਆਂਗੇ। ਆਏਂ ਕਿਸੇ ਤੋਂ ਵੀ ਲੈਣ ਚ ਘਾਟਾ ਕਿ ਨਹੀਂ ਗਾ।
ਹੋਰ।
ਤੂੰ ਵੀ ਲੈ ਗਿਆ ਪੰਦਰਾਂ ਕਿੱਲੋ।
ਮੈਂ ਪੰਦਰਾਂ ਕਿੱਲੋ ਲੈ ਕੇ ਸਾਰਾ ਖਰਾਬ ਕਰ ਲਿਆ।
ਤੇਰਾ ਕਿਹੜੇ ਕਿਹੜੇ ਚ
ਜਿਹੜੇ ਉਹ ਜਿਹੜੇ ਗਾਂਹ ਵਾਲੇ ਨੇ ਪੰਜ ਕਿੱਲੋ ਨਹਿਰ ਵਾਲੇ ਚ ਵੀ ਆ।
ਗਾਂ ਪੰਜਾਂ ਕਿੱਲਿਆਂ ਚ? ਹਾਂ, ਆਹੋ ਉਹ ਵੀ ਆਈ ਆ ਬਸ। ਆ ਵੇਖ ਹਾਲ ਵੇਖ ਝੋਨੇ ਦਾ, ਆਪਦਾ ਰੱਖ ਕੇ ਯਾਰ ਬਣਾਈਏ।
ਹੂੰ।
ਜਿਹੜੇ ਆਹ ਟਾਇਰ ਪਵਾ ਕੇ ਲਿਆਂਦੇ ਆ, ਆਹ ਇਹਦੇ ਤਾਂ ਰਬੜ ਚੜੀ ਆ ਤੇ ਅੰਦਰਲਾ ਪੱਕਾ। ਇਹ ਪਏ ਤਰਵੰਜਾ ਸੌ ਰੁਪਈਏ ਦੇ। ਵੜੀਆਂ ਵੇਚਦੀ ਕੀ ਲੈ ਜਾਣਾ ਰੋਡ ਚੱਲ ਚੱਲ ਚਲਾ ਯਾਰ, ਤੈਨੂੰ ਚੈੱਕ ਕਰਾਉਣਾ ਖਾਲਾ ਹਜਮ ਨਹੀਂ ਆਉਂਦਾ।
ਮੈਂ ਚਲਾ ਤੂੰ।
ਛਤਰੀ ਦੀ ਕਮੀ ਆ,
ਆ ਵੀ ਰਹਿ ਗਿਆ ਇੱਕ ਕੰਮ।
ਉਹ ਯਾਦ ਨਹੀਂ ਕਰਾ।
ਵੱਟ ਕੇ ਜੇ ਵੇਖ ਲਾ, ਥੋੜਾ ਵੱਟੀ ਆ, ਸਾਈਡ ਤੇ ਲਾ ਕੇ ਵੱਟ ਲਾ ਨਾ, ਉਹ ਉੱਥੇ ਕੱਚੇ ਲਾ ਕੇ ਮੋੜ ਲਈਦਾ ਹੁੰਦਾ ਤੇ ਬਸ ਲੋੜ ਹੀ ਨਹੀਂ ਵੇਖਣ ਦੀ। ਫੁੱਲ ਲਾ ਲਾ ਥੱਲੇ ਆਏ ਲਾ ਕੇ ਤੈਨੂੰ ਟੇਢਾ ਕਰਕੇ ਮੋੜੀ ਆ, ਵੇਖੀ ਆ ਨਾਲੇ ਨਾਲੇ ਨਾਂਗਾ ਰਹੀ ਜਾਊ ਮੂਹਰੇ।
ਦਸ ਤੋਂ
ਜਾਂਦਾ
ਤੇਰੇ ਦੇ ਆ।
ਵੇਖ ਕੇ ਵੇਖ ਕੇ ਆਏ ਤਾਂ ਕੋਈ ਨਹੀਂ, ਵੇਖ ਲਿਆ ਉਹਨੇ। ਚੱਲ ਚੱਲ ਅੱਗੇ ਤਾਂ ਨਹੀਂ ਸੀ ਯਾਰ ਸੋਲਰ
ਨਾ ਫੁੱਲ ਆਏ।
ਆਨ ਲਾਏ ਆ ਨਾ, ਦੋ ਕੁ ਟਰਾਲੀਆਂ ਹੀ ਹੈਗਾ
ਕਢਾ ਕਢਾ ਐਂ ਆ ਕਢਾ
ਆਪ। ਨਹੀਂ ਨਹੀਂ ਤਿੰਨ ਟਰਾਲੀਆਂ, ਘੰਟਾ ਡੂਢ ਦੋ ਲੱਗ ਜਾਣੇ ਇੱਥੇ। ਆ ਲੋਕ ਦਾ ਪੱਲੜ ਪਾ ਕੇ ਲਿਆਏ ਆ, ਆਪਾਂ ਨੂੰ ਤਾਂ ਪਤਾ ਹੀ ਨਹੀਂ। ਐ ਵੜ ਲੈ ਜਾ ਫਿਰ। ਅੱਛਾ ਬਾਹਰ ਕੱਢੇ ਆ ਇਹ ਪਾਟਣ ਤੋਂ। ਇਹਦੇ ਚ ਨੱਬੇ ਕੱਟੇ, ਸੱਠ ਉਹਦੇ ਚ ਤੇ ਦੋ ਸੌ ਚਾਲੀ ਉਹਦੇ ਚ, ਫੇਰ ਆਪਣੀ ਵਾਰੀ ਆਊਗੀ। ਕੋਈ ਆਈ ਆ, ਆਪਣਾ ਤਾਂ ਨੰਬਰ ਮੂਹਰੇ ਹੀ ਆ, ਟੈਨਸ਼ਨ ਕਿਹੜੀ ਗੱਲ ਦੀ ਆ। ਇੱਥੇ ਰੱਖੇ ਆ ਬਈ
ਉੱਥੋਂ ਦੋ ਚਾਰ ਰੈਂਕ ਆਸੇ ਪਾਸੇ ਹੋ ਜਾਂਦਾ ਨਾ, ਦੋ ਚਾਰ ਵੱਧ ਤੋਂ ਵੱਧ।
ਇਹਨਾਂ ਸ਼ਿਫਟਿੰਗ ਹੋ ਜਾਂਦਾ ਮਾਲ ਬਾਈ।
ਪਹਿਲਾਂ ਇੱਧਰ ਲੱਗਿਆ ਹੋਊਗਾ ਮੇਰੇ ਹਿਸਾਬ ਨਾਲ,
ਫੇਰ ਤਾਂ ਹੀ। ਪਹਿਲਾਂ ਤਾਂ ਬਈ ਅਗਲੇ ਤੇ ਚੜ ਕੇ ਤੇ ਪਰੇ ਚੁੰਡ ਚ ਸੀ, ਖਣੀ ਇਹਦੇ ਚ ਹੀ ਸੀ।
ਇੱਧਰ ਇਹ ਗੱਟਾ ਲੱਗੂਗਾ।
ਹਾਏ, ਬੜੀ ਠੰਡ ਆ, ਸਿਰ ਚੱਕਦੀ ਆ ਬਈ ਯਾਰ। ਤੁਸੀਂ ਤਾਂ ਊਂ ਹੀ ਬਿਮਾਰ ਠੰਡ ਚ ਬਾਹਰ, ਸਾਡੇ ਵਰਗਾ ਚੁੱਪ।
ਹਾਂ ਥੋੜੀ ਹੁਣ ਗਰਮੀ ਦੇ ਪਿੱਛੇ ਪਏ ਆ ਅਸੀਂ ਤਾਂ ਊਂ ਬਿਨਾਂ ਉਹਦੇ ਚ ਵੀ, ਬਿਨਾਂ ਕੋਟ ਤੋਂ ਵੀ ਅੰਦਰ ਤੁਰੇ ਫਿਰਦੇ ਰਹਿੰਦੇ ਹਾਂ।
ਹਾਂ ਅਸੀਂ ਤਾਂ ਚੋਪੜੇ ਜਾਵਾਂਗੇ। ਤੇਰੇ ਗੋਲੀ ਗਾਲੀ ਵੀ ਵਿੱਚ ਹੀ ਰੱਖਤੀ ਸੀ, ਅਸੀਂ ਤਾਂ ਚੱਲ ਵੇਖੀ ਜਾਊਗੀ, ਸਾਨੂੰ ਤਜਰਬਾ ਹੈ ਨਹੀਂ ਅਜੇ।
ਸਾਨੂੰ ਗਰਮੀ 'ਚ ਗਰਮੀ ਜ਼ਿਆਦਾ ਲੱਗਦੀ, ਠੰਡ 'ਚ ਠੰਡ ਜ਼ਿਆਦਾ ਲੱਗਦੀ ਹੈ। ਸਾਡਾ ਅੰਗਰੇਜ਼ੀ ਵੀ ਚੱਲੀ
ਹੂੰ ਗੱਲ ਸਹੀ ਆ। ਪੈ ਗਈ ਨਾ ਜਾਵੜਾ, ਮੈਂ ਵੀ ਹੱਥ ਹੀ ਐਂ ਠਰ ਗਏ ਯਾਰ। ਓਏ ਹੋਏ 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 ਯਾਰ, ਜਦੋਂ ਰੱਖਣਾ ਸੀ ਉਦੋਂ ਇੰਨੀ ਠੰਡ ਨਹੀਂ ਸੀਗੀ ਯਾਰ, ਅੱਜ ਤਾਂ ਐ ਹੱਥ ਸੁੰਨੀ ਸੁੰਨ ਹੋਈ ਜਾਂਦੇ ਬਾਈ ਯਾਰ।
ਵੀਹ ਤੀਹ ਦੀਆਂ ਤਿੰਨ ਲੱਗ ਗਈਆਂ, ਨੱਬੇ ਤੇ ਰਹਿ ਗਏ ਦਸ ਗੱਟੇ ਹਨਾ।
ਵੀਹ ਗੱਟੇ।
ਪੈਂਤੀ ਪੈਂਤੀ ਲਾ ਮਗਰ ਪੈਂਤੀਆਂ ਦਾ ਛੱਡ ਦੇ।
ਇਹ ਮਨਦੀਪ ਦਾ ਘਰੇ ਏਸੀ ਲਾ ਦਿਆ ਕਰਕੇ ਆਪਾਂ।
ਭੈਣ ਵੇਖੀ ਓਏ ਕਿੰਨੇ ਠੰਡੇ, ਘਰੇ ਏਸੀ ਲਾ ਕੇ ਕਹਿੰਦਾ ਬਾਹਲਾ ਠੰਡਾ ਕੰਮ ਓਏ, ਹੱਥ ਸੁੰਨ ਹੁੰਦੇ ਆ।
ਘਰੇ ਚਲਾਤਾ। ਲੈ ਜਾ ਯਾਰ, ਤੂੰ ਤਾਂ ਕਿੰਨਾ ਮੈਂ ਤਾਂ ਉਹਦੇ ਭੱਜਿਆ ਏ ਬਾਹਰ।
ਤੂੰ ਵਿੱਚ ਖੜਾ ਰਹਿ ਦੋ ਮਿੰਟ, ਭੈਣ ਦਾ ਨਾ ਹੋ ਗਏ। ਆ ਤਾਂ ਵਾਲੀ ਵੀ ਲਾਈ ਆ ਪਹਿਲਾਂ, ਪਹਿਲਾਂ ਤਾਂ ਵਾਲਾ ਲਾਗੇ ਅਗਲੀਆਂ ਵੀ ਗਵਾ ਦਿੰਨਾ। ਲਿਆ ਟੈਂਕੀਆਂ ਦੋ ਆ ਬਈ ਝੋਟੇ ਦੇ, ਮਾੜੀ ਮੋਟੀ ਗੱਲ ਥੋੜੀ ਆ। ਲਿਆ ਬਈ ਪਰਚੀ ਤਾਂ ਵਿਖਾ ਦੇ ਸਾਨੂੰ।
ਨਾਟ ਗਿਆਰਾਂ ਦੀ ਰਾਮੀ ਹਿਲਾਰਾ ਮੇਰਾ ਤਾਂ
ਅੱਸੀ ਲੀਟਰ ਦੀ ਹੈ ਬਾਈ ਨੂੰ ਦੱਸ। ਲੈ ਵੀ ਮਿੱਤਰੋ ਕਰਾਂ ਚਾਲੇ ਪਾਉਣ ਲੱਗੇ ਆ। ਇਹ ਤਾਂ ਰੈਲਾ ਹੀ ਬਹੁਤ ਹੋ ਗਿਆ ਬ్రో। ਸੌ ਗੱਟੇ, ਸੌ ਗੱਟੇ ਜੀ ਇਹਦਾ ਹੋਰ।
ਕੁਆਂਟਲ ਭਾਰ ਪਚਵੰਜਾ ਕੁਆਂਟਲ ਭਾਰ।
ਹਾਂ
ਨਹੀਂ ਲੈ ਜਾ ਕਰੂੰਗਾ।
ਇਹਦੇ ਪਲੇਟਫਾਰਮ ਆਇਆ ਵਧੀਆ ਰੌਲਾ ਪਰਦੇ ਉਹਦਾ ਲੱਗਿਆ ਹੀ ਆ ਨਾ।
ਆਪਾਂ ਥੱਲੇ ਨਹੀਂ ਚੱਲਦੇ ਆ ਫਿਰ ਕਰਕੇ ਪੇਟ ਪੂਜਾ। ਤੋਰਤੀ ਗੱਡੀ ਫੇਰ। ਇਹ ਨੁਗਰਾ ਤਾਂ ਇੰਨੇ ਕਿਤੇ ਹੀ ਚੱਕਿਆ ਜਾਂਦਾ ਆ। ਕਸਰ ਆ ਜੇ ਕੋਈ
ਭਾਰਾ ਹੋਊਗਾ ਇਹਦੇ ਨਾਲ ਵੇਟ ਕਰਾ ਕੇ ਵੇਖ ਲਾਂਗੇ ਆਪਾਂ।
ਡੀ ਆਈ ਤੁਹਾਡੇ ਵਾਲਾ ਭਾਰਾ ਹੋਊਗਾ।
ਹਾਂ ਹਾਂ ਬਾਈ, ਕਰਾ ਲਾਂਗੇ ਬਾਈ ਤਾਂ।
ਹਾਂ ਬਹੁਤ ਸੱਜਣ ਕਹਿਣਗੇ ਡੀ ਆਈ ਦਾ ਬੜਾ ਚਾਅ ਕਰੀ ਬੈਠੇ, ਪਰ ਇਹਨਾਂ ਨੂੰ ਕੀ ਦੱਸੀਏ।
ਡੀ ਆਈ ਡੀ ਆਈ ਆ ਬਈ।
ਸਾਡੇ ਦਿਲ ਦੇ ਕਰੀਬੀ ਦਾ ਟਰੈਕਟਰ ਹੈ, ਦਿਲ ਦੇ ਕਰੀਬ, ਬਹੁਤ ਜ਼ਿਆਦਾ ਕਰੀਬ ਸੀ ਇਹ। ਇਹਨਾਂ ਤੇ ਇੱਥੇ ਮਗਰਾੜਾ ਤੇ ਘਸੀ ਜਾਂਦੇ ਹੁੰਦੇ ਚਲਾਉਣ ਮਾਰੇ, ਚਾਚੇ ਤਾਏ ਵਰਗਿਆਂ ਨਾਲ ਵੀ ਸਾਨੂੰ ਫੜਾਉਣਗੇ, ਤਾਂ ਕਰਕੇ ਬਚਪਨ ਦੀ ਪਸੰਦ ਦਾ ਟਰੈਕਟਰ ਹੈ।
ਹੂੰ
ਇਹਨੂੰ ਤਾਂ ਛੱਤੀ ਦੀ ਤੋਂ ਵੱਧ ਪਿਆਰਾ ਰੱਖਣਾ ਏ। ਹੁਣ ਆਏ ਆ ਗੁਰਤੇਜ ਦਾ ਬੀ ਲੈਣ ਕੋਟਕਪੂਰੇ ਮੱਤਾ ਕੋਲਡ ਸਟੋਰ, ਰੇਲਵੇ ਲਾਈਨ ਵਾਲਾ ਜਿਹੜਾ ਫਰੀਦਕੋਟ ਵਾਲਾ ਪੁਲ ਹੈ ਇਹਦੇ ਥੱਲੇ। ਆਪਾਂ ਆਹ ਟਰੈਕਟਰ ਜ਼ਿਆਦਾ ਲੱਭਦੇ ਸੀ ਵੀ, ਇਹ ਸਾਫ਼ ਨਹੀਂ ਮਿਲਦਾ ਹੈਗਾ, ਜ਼ਿਮੀਂਦਾਰੇ 'ਚ ਬਹੁਤ ਘੱਟ ਚੱਲਿਆ ਮਿਲਦਾ।
ਪੰਜਾ ਜ਼ੀਰੋ ਤਿੰਨ ਕਿੰਨੇ ਦੇ ਟਾਇਰ ਇਹਦੇ ਪਿਛਲੇ? ਤੇਰਾਂ ਦੇ ਆ।
ਤੇਰਾਂ ਦੇ ਹੁੰਦੇ ਪਰ ਇਹ ਬਾਰਾਂ ਦੇ ਪਾਈ ਬੈਠੇ ਆ। ਇਹ ਡਬਲ ਕਲੱਚ ਤੂੜੀ ਵਾਲੀ ਵੀ ਖਿੱਚਦਾ ਇਹ। ਆਪਾਂ ਨੂੰ ਤਾਂ ਐਂ ਹੁੰਦਾ ਸੀ ਚੱਲ ਤੂੜੀ ਤਾੜੀ ਵਾਲੀ ਤੇ ਬੰਦਾ ਵੇਖ ਲੈਂਦਾ ਚਲਾ ਕੇ, ਚੱਲ ਰਾਜਸਥਾਨ ਪਿੰਡ ਆ ਕੇ ਉਹ ਜੋੜ ਲੈਂਦਾ, ਕਿਉਂਕਿ ਇਹਦੀ ਸ਼ੋਸ਼ਾ ਲੈ ਗਈ ਉਹ ਛੱਤੀ ਤੀਹ ਦੀ ਲਾਉਣ ਨੂੰ ਜੀ ਨਹੀਂ ਕਰਦਾ, ਇੰਟਰ ਇੰਟਰ ਕੂਲਰ ਲੱਗਿਆ।
ਹੂੰ ਹੂੰ
ਇੱਥੋਂ ਹੁਣ ਚੱਕਣਾ ਵੀ ਥੋੜਾ ਜਿਹਾ ਪੈਂਤੀ ਚਾਲੀ ਗੱਟੇ ਗੁਰਤੇਜ ਦੇ, ਫੇਰ ਜਾਵਾਂਗੇ।
ਹਨੇਰਾ ਹੀ ਹੋ ਗਿਆ ਬੈਠਿਆਂ ਨੂੰ। ਇਹ ਡੀ ਆਈ ਹੁੰਦਾ ਤਾਂ ਸਿਰੇ ਤੇ ਲੱਗ ਜਾਣਾ ਇਹਨੇ। ਹੁੱਕ ਵੇਖੋ, ਪਿੱਛੋਂ ਟਾਪ ਜਾ ਉਹਨਾਂ ਦਾ ਫੇਰ ਚੜ ਜਾਂਦਾ ਜਮਾ ਮੌਕੇ ਤੇ ਦਿੱਤਾ। ਟਰਾਲੀ ਵੀ ਦਿਖਾ ਆਪਣੀ ਇੱਕੀ ਫੁੱਟੀ। ਤੀਜਾ ਤੀਜੇ 'ਚ ਵੀ ਨਹੀਂ ਮਰਦਾ ਨਾ।
ਇਹ ਤਾਂ ਲੱਗਾ ਹੁੰਦਾ ਤੇ ਕੀ ਢਾਲ ਆ। ਉਹ ਤੇ ਕਿੱਥੇ ਕਿਤੇ ਦਾ ਪਿਆ।
ਹੈ
ਇਹ ਨਿੱਕੀ ਦੇ ਢਾਲ ਆ।
ਓਏ, ਲੰਮੀ ਘੱਟ ਸੀ ਉਹਦੇ 'ਚ, ਟਰੈਕਟਰ ਮੋਸ਼ਨ ਤੇ ਸੀਗਾ, ਇਹਦੇ 'ਚ ਮੋਸ਼ਨ ਤੇ ਨਹੀਂਗਾ।
ਹਾਂ, ਇੱਥੇ ਸਹੀ ਜੀ।
ਯਾਰ ਮੈਨੂੰ ਤਾਂ ਐਂ ਲੱਗਦਾ ਸਾਰੇ ਡੀਆਂ 'ਚ ਟੇਢੀ ਵੱਜਦੀ, ਕੱਲਾ ਤੂੰ ਨਹੀਂ ਮੰਨਦਾ।
ਨਹੀਂ ਨਹੀਂ, ਆਪਣੇ ਵਾਲਾ ਐ ਐ ਪੱਤਰੀ ਆ ਬਸ। ਹੁਣ ਇੱਥੇ ਆ ਗਿਆ ਪਚਵੰਜਾ।
ਨਹੀਂ ਹੁਣ ਥੱਲੇ ਲੱਗ ਗਈ ਜਮਾ।
ਥੱਲੇ ਨਹੀਂ ਲੱਗਦੀ ਐ ਤਾਂ ਹੁਣ ਐ ਇੰਨੀ ਜਾਂਦੀ ਥੱਲੇ।
ਚੱਲ ਵੇਖ ਤਾਂ ਸਹੀ, ਚੱਲ ਆ ਥੱਲੇ ਫਿਰ ਹੁਣ ਜਮਾ ਕਿੰਨੀ ਆ।
ਮੇਰੇ ਵਾਲੀ ਤਾਂ ਹੀ ਰੱਖਦੇ ਆ।
ਚੱਲ ਕੇ ਥੱਲੇ ਗਈ ਨਹੀਂ ਅਜੇ।
ਲੈ ਆ ਥੱਲੇ ਜਾ ਵੜੀ ਕਹੇ ਵੀ ਤੁਹਾਨੂੰ ਤੇਲ ਦੱਸੂ। ਲੈ ਆ ਲੱਗੂ ਤਾਂ ਹਾਂ ਆਵੇ ਤਾਂ ਹੁਣ ਇਹ ਵੱਧ ਦੱਸੂਗਾ ਹੀ।
ਇੱਥੇ ਲੱਗੀ ਆ ਹੁਣ। ਚੱਲ
ਅਜੇ ਵੀ ਇੰਨਾ ਦੱਸੀ ਜਾਂਦਾ ਵੇ ਲੈ।
ਦੋਨਾਂ ਹੀ ਪਿਆ।
ਇਹ ਸੱਤ ਸੀ ਉਦੋਂ, ਹੁਣ
ਤੀ ਉੱਚੀ।
ਹਾਂ ਹਾਂ
ਛੇ ਤੇ ਤੀਹ ਨਹੀਂ ਉੱਚੀ ਯਾਰ, ਹੁਣ ਹੁਣ ਪੰਜ ਤੇ ਆ ਬਾਈ। ਸਹੀ।
ਹੂੰ
ਉਹ ਮਿਹਨਤੀ ਗਿਣਤੀ ਕਰੀ ਜਾਂਦੇ ਆ।
ਕੋਈ ਨੀ ਕੋਈ ਨੀ, ਵਿਹਲੇ ਆ ਬਈ, ਕਮੈਂਟ ਜੀ ਕਰਦੇ ਆ ਵੀ ਪੰਜ ਲੀਟਰ ਇਹ ਮੇਰੀ ਪੱਤੀ ਜਮਾਂ ਸਹੀ ਆ ਯਾਰ।
ਲਓ ਜੀ,
ਸਪੈਸ਼ਲ ਘਰੋਂ ਪੱਤੀ ਚੱਕ ਕੇ ਲਿਆਇਆ ਇਹ। ਇਹ ਇਹ ਇੱਥੇ ਲੱਗੀ ਹੁਣ ਜਿੱਥੋਂ ਜਮਾਂ ਟੇਢੀ ਹੋਣੀ ਸ਼ੁਰੂ ਹੁੰਦੀ ਹੈ।
ਪੱਤਰੀ ਦਾ ਰੌਲਾ ਪਈ ਜਾਂਦਾ।
ਚੱਲ ਕੋਈ ਨਹੀਂ।
ਹੁਣ ਵੇਖ, ਹੁਣ ਪੰਜ ਪਾਇਆ ਤੇ ਉਧਰ ਸੀ ਪੌਣੇ ਪੰਜ ਤੇ ਇਹ ਤਾਂ ਗਿਆਰਾਂ ਦੱਸੀ ਜਾਂਦੀ ਹੈ।
ਹਾਂ ਹੂੰ ਅੱਛਾ, ਕਿੰਨੀ ਹੋ ਗਈ?
ਫਰਕ ਹੁੰਦਾ, ਮੈਂ ਤੈਨੂੰ ਆਣਾ ਇਹ ਨਹੀਂ ਸਹੀ ਦੱਸ ਦੂੰਗਾ।
ਅੱਛਾ,
ਫੇਰ ਪੂੰਝ ਕੇ ਵੇਖ ਲੈ, ਕੋਈ ਨਹੀਂ। ਉਰੇ ਜਮਾਂ ਘਸਾ ਕੇ ਜੋ ਤਿਲਕਦੀ ਜਾਂਦੀ ਹੋਈ ਪੱਤੀ ਜਿੱਥੇ ਰੋਕੀ ਰੋਕਦੀ। ਲੈ ਬਈ ਮੈਂ ਨਹੀਂ ਭਰਾਵਾ ਆ ਜਾ, ਇੱਥੇ ਤਾਂ ਉਦੋਂ ਵਾਲੀ ਲੱਗੂ, ਉੱਚਾ ਆ ਜਾਏਗਾ।
ਮੈਂ ਆਪੇ ਬਹਿ ਜਾਊਂਗਾ।
ਓਏ ਉੱਥੇ ਟਰੈਕਟਰ ਦਾ ਨੈਗ ਹੈ, ਨਹੀਂ ਠੰਡ ਇੰਨੀ, ਆ ਜਾ।
ਨਹੀਂ, ਮੈਂ ਆਪੇ ਜੇ ਪਾਊਗਾ। ਜਿਹੜਾ ਜ਼ਰੂਰੀ ਆ ਬਈ।
ਲੀੜਾ ਨਾ ਜ਼ਰੂਰੀ ਹੈ ਕਿਤੇ, ਆ ਜਾ।
ਗੱਲ ਸਹੀ ਆ, ਡਾਂਗ ਤੇ ਲੀੜਾ।
ਹੁਣ ਕੀ ਹੋਇਆ ਵੇ? ਉੱਤੇ ਸਗਾਂ ਬਾਹਲਾ ਠਰਦਾ ਬੰਦਾ, ਇੱਥੇ ਤਾਂ ਨਿੱਘੇ ਹੋ ਗਏ ਕੇਰਾਂ ਤਾਂ ਨਾ।
ਉੱਤੇ ਬਈ ਰਾਤ
ਉਹ ਉੱਥੇ ਆ ਕੇ ਰਾਧਾ ਸਵਾਮੀਆਂ ਦੇ ਕੋਲੇ ਦੰਦ ਕੜਕਾ ਹੀ ਵੱਜਿਆ, ਕਿਉਂਕਿ
ਦੰਦ ਖੜਕਾ ਕਿਤੇ ਉਹਦੇ ਭਾਈ ਦੀ ਹਵਾ ਆਉਂਦੀ ਹੈ ਠੰਡੀ ਕੋਈ ਦੀ ਆਲੂਆਂ ਦੀ, ਭੈ ਜਲਾਟ ਨਿਕਲ ਗਈ ਮੇਰੀ ਤਾਂ ਵਾਲੀ ਯਾਰ।
ਉਹ ਉੱਥੇ ਬਾਹਲੀ ਠੰਡ ਲੱਗੀ।
ਉੱਥੇ ਆ ਪਿੱਛੇ ਜਾ ਵੜਿਆ ਕਿ ਮੈਂ ਇੱਥੇ ਦਾ ਧੂੰਆਂ ਆਈ ਆ ਵਾਹ ਵਾਹ ਬਈ ਕਿਤੇ ਸੱਚਾ ਰਾਤ ਬਈ ਠੰਡ ਹੈਗੀ, ਮੈਂ ਝੂਠ ਮੰਨਿਆ ਇਹਦੀ ਗੱਲ ਦਾ।
ਹਾਂ, ਇੱਥੇ ਤਾਂ ਪੂਰਾ ਨਿੱਘ ਹੋ ਗਿਆ, ਇੱਥੇ ਹਟ ਗਈ ਸਾਨੂੰ। ਨਹੀਂ, ਰਾਤ ਇਹਨਾਂ ਨਾਲ ਹੋਣੀ ਸੀ ਆਪਣਾ। ਤੂੰ ਵੇਖ ਵੀ ਵੜੀਆਂ ਆ ਕੇ ਸਾਨੂੰ ਜਮਾਂ ਠੰਡ ਲੈ ਗਈ ਸੀ, ਕੱਲੀ ਸਰਾਉਂ ਤੁਰਦਿਆਂ ਨੂੰ ਲੱਗੀ, ਉਦੋਂ ਨਿੱਘੇ ਹੋ ਗਏ ਸੀ।
ਹਾਂ ਅੱਛਾ ਹਾਂ ਨਾ ਨਾ ਯਾਰ, ਇਹ ਖੇਤੀ ਟੱਕਰ ਵੱਜ ਕੇ ਹਵਾ ਠੰਡੀ ਆਉਂਦੀ ਆ ਆਲੂਆਂ ਦੀ।
ਨਹੀਂ, ਜਿਵੇਂ ਅੱਜ ਤੜਕੇ ਤੇ ਗਏ ਆ, ਹੁਣ ਐ ਸਵੇਰੇ ਤਾਂ ਨਹੀਂ ਜਾਂਦਾ ਸਾਡੇ ਨਾਲ ਹੈ? ਵੇਖ ਲਾ, ਸਵੇਰੇ ਹੈਗਾ ਸਿੱਧਾ ਜੀਰਕਪੁਰ ਦਾ ਗੇੜਾ ਹੀ ਆ।
ਸਵੇਰੇ ਦਾ ਬਈ ਉਹਨਾਂ ਦੀ ਨਾ ਨਾ ਬਈ ਘਰੋਂ ਨਹੀਂ ਨਿਕਲਦਾ।
ਅੱਛਾ, ਆ ਜਾਓ ਫਿਰ, ਰੋਟੀ ਰਾਟੀ ਛਕਦੇ ਆ।
ਤੇ ਇਹਦੇ ਭਾਅ ਦਾ ਗਿਆਰਾਂ ਬਾਰਾਂ ਵੱਜ ਗਏ।